ਹਾਂਜੀ ਦੋਸਤੋ, ਅੱਜ ਇੱਕੀ ਸਤੰਬਰ ਦਿਨ ਐਤਵਾਰ, ਹਰੀਕੇ ਹੈੱਡ ਤੇ ਪਾਣੀ ਦੀ ਸਥਿਤੀ। ਅੱਜ ਹਰੀਕੇ ਹੈੱਡ ਤੇ ਜਿਹੜਾ ਪਾਣੀ ਮਗਰੋਂ ਦਰਿਆਵਾਂ ਵਿੱਚੋਂ ਪਹੁੰਚ ਰਿਹਾ ਹੈ, ਉਸ ਦੀ ਪਾਣੀ ਦੀ ਆਮਦ ਹੈ ਜਿਹੜੀ ਇੱਕ ਲੱਖ ਪੈਂਤੀ ਹਜ਼ਾਰ ਕਿਊਸਕ ਦੇ ਜਿਹੜਾ ਕਰੀਬ ਆ ਪਾਣੀ ਪਿੱਛੋਂ ਡੈਮਾਂ ਵਿੱਚੋਂ ਆ ਰਿਹਾ ਹੈ, ਜੋ ਕਿ ਕੱਲ੍ਹ ਨਾਲੋਂ ਤਕਰੀਬਨ ਸੱਤ ਹਜ਼ਾਰ ਕਿਊਸਕ ਪਾਣੀ ਜਿਹੜਾ ਘਟਿਆ ਗਾ। ਅਤੇ ਹਰੀਕੇ ਹੈੱਡ ਤੋਂ ਜਿਹੜਾ ਪਾਣੀ ਅੱਗੇ ਰਿਲੀਜ਼ ਕੀਤਾ ਜਾ ਰਿਹਾ, ਥੱਲੇ ਛੱਡਿਆ ਜਾ ਰਿਹਾ, ਉਹ ਪਾਣੀ ਇੱਕ ਲੱਖ ਸੋਲਾਂ ਹਜ਼ਾਰ ਕਿਊਸਕ ਦੇ ਕਰੀਬ ਹੈ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ। ਇਹ ਵੀ ਜੋ ਕੱਲ੍ਹ ਨਾਲੋਂ ਸੱਤ ਹਜ਼ਾਰ ਕਿਊਸਕ ਪਾਣੀ ਜਿਹੜਾ ਘਟਿਆ ਗਾ। ਇਹ ਇੱਕ ਖੁਸ਼ੀ ਦੀ ਖਬਰ ਹੈ। ਕੱਲ੍ਹ ਵੀ ਜਿਹੜਾ ਪੰਜ ਹਜ਼ਾਰ ਕਿਊਸਕ ਪਾਣੀ ਘਟਿਆ ਸੀਗਾ, ਅੱਜ ਸੱਤ ਹਜ਼ਾਰ ਕਿਊਸਕ ਪਾਣੀ ਘਟਿਆ ਗਾ। ਇਸੇ ਤਰ੍ਹਾਂ ਹੀ ਅੱਗੇ ਪਾਣੀ ਘਟਣ ਦੇ ਆਸਾਰ ਦੱਸੇ ਜਾ ਰਹੇ ਹਨ। ਪਰਮਾਤਮਾ ਕੇ ਕਿਰਪਾ ਕਰਨ ਇਸੇ ਤਰ੍ਹਾਂ ਹੀ ਪਾਣੀ ਘਟਦਾ ਰਹੇ ਅਤੇ ਜਿਹੜੇ ਹਾਲਾਤ ਆ ਉਹ ਆਮ ਵਾਂਗ ਹੋਣ, ਤਾਂ ਜੋ ਕਿਸਾਨ ਆਪਣੀਆਂ ਜ਼ਮੀਨਾਂ ਸਾਫ਼ ਕਰਕੇ ਪੱਧਰ ਕਰ ਸਕਣ ਅਤੇ ਕਣਕ ਬੀਜਣ ਲਈ ਤਿਆਰ ਕਰ ਸਕਣ। ਪਰਮਾਤਮਾ ਸਾਰਿਆਂ ਤੇ ਮਿਹਰ ਕਰੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ ਜੀ। ਧੰਨਵਾਦ ਜੀ।